ਮਹਾਰਾਜ ਬਾਰੇ ਜਾਣ ਸਕਣ, ਚਮਾਰ ਕੌਮ ਦੀ ਅਹਿਮੀਅਤ, ਉਹਨਾਂ ਦਾ ਲੈਵਲ ਜਾਣ ਸਕਣ।
ਕਿ ਪਹਿਲਾਂ ਵੀ ਤੁਸੀਂ ਬਹੁਤ ਸਾਰੀ ਸੀਰੀਜ਼ ਦੇ ਵਿੱਚ ਕੰਮ ਕੀਤਾ, ਜਿੱਥੇ ਲੋਕ ਪਹੁੰਚਣਾ ਚਾਹੁੰਦੇ ਨੇ ਉੱਥੇ ਤੱਕ ਤੁਸੀਂ ਕੰਮ ਕਰ ਚੁੱਕੇ। ਜੀ। ਤਾਂ ਫਿਰ ਤੁਹਾਡੇ ਮਾਈਂਡ ਦੇ ਵਿੱਚ ਇਹੀ ਕਨਸੈਪਟ ਕਿਉਂ ਆਇਆ?
ਬਣਾਏ ਸੀ ਯੂਪੀ ਵਾਲੇ ਜੱਟ, ਕੈਨੇਡਾ ਵਾਲੇ ਭਈਏ। ਰੀਲਾਂ ਇੰਨੀਆਂ ਚੱਲੀਆਂ, ਸਾਡੀ ਫਿਲਮ ਕੋਈ ਪ੍ਰੋਬਲਮ ਹੋ ਗਈ, ਸਾਡੇ ਤੇ ਪੁਲਿਸ ਕੰਪਲੇਨਾਂ ਹੋ ਗਈਆਂ, ਫਿਲਮ ਜਿਹੜੀ ਆ ਉਹ ਰਿਲੀਜ਼ ਨਹੀਂ ਹੋ ਸਕੀ। ਜੇ ਉਹ ਫਿਲਮ ਰਿਲੀਜ਼ ਹੋ ਜਾਂਦੀ ਤੇ ਪੰਜਾਬ ਦੇ ਲੋਕ ਇੱਥੇ ਕੁਝ ਅਲੱਗ ਕ੍ਰਾਂਤੀ ਟਾਈਪ ਆ ਜਾਂਦੀ।
ਆਪਾਂ ਨੰਗਪੁਣਾ ਦਿਖਾਈਏ, ਹੋਰ ਚੀਜ਼ਾਂ ਨੂੰ ਲਾਈਏ, ਗਲੈਮਰ ਦੀ ਗੱਲ ਕਰੀਏ, ਤਾਂ ਉਹ ਚੀਜ਼ਾਂ ਨੂੰ ਜ਼ਿਆਦਾ ਵਿਊ ਆਉਂਦੇ ਨੇ। ਸੋ ਲੋਕ ਉਦਾਂ ਦਾ ਹੀ ਕੰਟੈਂਟ ਜਿਹੜਾ ਬਣਾਉਣ ਲੱਗ ਗਏ। ਤੁਹਾਨੂੰ ਲੱਗਦਾ ਕਿ ਇਹ ਮੂਵੀ ਚੱਲੂਗੀ?
ਵੀ ਕਿਸੇ ਦੀ ਸਹਾਇਤਾ ਨਹੀਂ ਕਰਦਾ, ਕਿਉਂਕਿ ਮਤਲਬ ਜੇ ਸਾਡੇ ਐਸਸੀ ਕਮਿਊਨਿਟੀ ਨਾਲ ਅਸੀਂ ਸੰਬੰਧਿਤ ਹਾਂ, ਪਰ ਕੁਝ ਇਸ ਤਰ੍ਹਾਂ ਦੇ ਵੀ ਸ਼ਖਸ ਹੈ ਵੀ ਜਿਹੜੇ ਮਤਲਬ ਇਹ ਲਾਈਕ ਨਹੀਂ ਕਰਦੇ।
ਉਹਦਾ ਮਤਲਬ ਇਹ ਹੈ ਵੀ ਜਿਹੜੇ ਲੋਕ ਆ ਬੇਗਮ ਹੋਣ, ਨਸ਼ੇ ਪੱਤੇ ਤੋਂ ਦੂਰ ਰਹਿਣ, ਉਹਨਾਂ ਨੂੰ ਚੰਗੀ ਸਿੱਖਿਆ ਮਿਲੇ। ਇਸ ਤਰ੍ਹਾਂ ਦੇ ਇਹ ਜਿਹੜਾ ਫਿਲਮਾਂ ਸੋਢੀ ਸਾਹਿਬ ਲੈ ਕੇ ਆਏ ਨੇ।
ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਸੋ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਸੋ ਅੱਜ ਗੱਲਬਾਤ ਕਰਾਂਗੇ ਚਮਾਰ ਸਾਹਿਬ 2, ਜਿਹੜੀ ਕਿ ਫਿਲਮ ਸ਼ੁਰੂ ਕਰ ਰਹੇ ਨੇ ਬਾਈ ਹੋਰੀ, ਯਾਨੀ ਕਿ ਅੱਜ ਮਹੂਰਤ ਕੀਤਾ ਗਿਆ। ਸੋ ਪਹਿਲਾਂ ਮੂਵੀ ਬਣਾਈ ਸੀ ਚਮਾਰ ਸਾਹਿਬ 1, ਜਿਹਨੂੰ ਕਿ ਤੁਸੀਂ ਸਾਰੇ ਦਰਸ਼ਕਾਂ ਨੇ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੱਤਾ ਤੇ ਫੁੱਲ ਸਪੋਰਟ ਕੀਤੀ। ਸੋ ਪੁੱਛਦੇ ਆ, ਗੱਲਬਾਤ ਕਰਦੇ ਆ, ਨਾਲ ਹੀ ਇੱਥੇ ਆਪਣੇ ਕੋਲ ਖੜੇ ਨੇਗੇ ਤਾਰਕ ਮਹਿਤਾ ਦੇ ਸੋਢੀ ਸਾਹਿਬ ਜੀ। ਪਹਿਲਾਂ ਤਾਂ ਜੀ ਮੇਰੇ ਵੱਲੋਂ ਤੇ ਸਾਡੀ ਸਾਰੀ ਆਡੀਅੰਸ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੋ ਤੁਸੀਂ ਪਹਿਲਾਂ ਮੂਵੀ ਬਣਾਈ ਜਿਹਨੂੰ ਕਿ ਲੋਕਾਂ ਨੇ ਪਿਆਰ ਸਤਿਕਾਰ ਦਿੱਤਾ, ਸੋ ਹੁਣ ਦੂਜੀ ਮੂਵੀ ਬਣਾ ਰਹੇ ਹੋ ਚਮਾਰ ਸਾਹਿਬ 2। ਕੀ ਮਾਈਂਡ ਦੇ ਵਿੱਚ ਆਇਆ ਕਿ ਦੁਬਾਰਾ ਤੋਂ ਮੂਵੀ ਬਣਾਈ ਜਾਵੇ?
ਜੀ, ਅਸੀਂ ਪਹਿਲਾਂ ਫਿਲਮ ਬਣਾਈ ਸੀ ਚਮਾਰ ਸਾਹਿਬ। ਉਹ ਪਹਿਲੀ ਮੂਵੀ ਸੀ ਜੋ ਚਮਾਰ ਕੌਮ ਤੇ ਪੰਜਾਬੀ ਵਿੱਚ ਬਣੀ। ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆਵਾਂ ਨੂੰ ਅਸੀਂ ਫਿਲਮ ਦੇ ਵਿੱਚ ਇਸ ਢੰਗ ਨਾਲ ਲੋਕਾਂ ਨੂੰ ਪੇਸ਼ ਕੀਤਾ ਕਿ ਲੋਕ ਮਹਾਰਾਜ ਬਾਰੇ ਜਾਣ ਸਕਣ, ਚਮਾਰ ਕੌਮ ਦੀ ਅਹਿਮੀਅਤ, ਉਹਨਾਂ ਦਾ ਲੈਵਲ ਜਾਣ ਸਕਣ। ਜੀ। ਉਹ ਫਿਲਮ ਬਣਾਈ, ਸਾਨੂੰ ਬੜਾ ਪਿਆਰ ਮਿਲਿਆ। ਉਸ ਤੋਂ ਬਾਅਦ ਬਹੁਤ ਲੋਕਾਂ ਨੇ ਉਹ ਫਿਲਮ ਦੇਖੀ। ਕੋਈ ਬਾਹਰੋਂ ਸੱਜਣ ਨੇ, ਜਿਨ੍ਹਾਂ ਦਾ ਨਾਮ ਹੈ ਗੁਰਮੇਲ ਮਹਾਏ, ਉਹਨਾਂ ਨੇ ਇਹ ਫਿਲਮ ਵੇਖੀ, ਉਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ, ਮੈਂ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਇਹ ਕਦਮ ਸਾਡਾ ਬਹੁਤ ਸਰਾਹਿਆ। ਹਾਂਜੀ, ਉਹਨਾਂ ਨਾਲ ਕੁਝ ਸੰਸਥਾਵਾਂ ਵੀ ਨੇ ਜੋ ਚਮਾਰ ਕੌਮ, ਸੌਰੀ, ਜੋ ਚਮਾਰ ਕੌਮ ਜਾਂ ਰਵਿਦਾਸੀਆ ਕੌਮ ਜਾਂ ਸ਼੍ਰੀ ਗੁਰੂ ਰਵਿਦਾਸ ਜੀ ਨੂੰ ਮੰਨਣ ਵਾਲੇ। ਹਾਂਜੀ। ਉਹਨਾਂ ਨੇ ਕੰਟੈਕਟ ਕੀਤਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਬਹੁਤ ਸੋਹਣਾ ਕੰਮ ਕੀਤਾ ਹੈ ਤੇ ਕੋਈ ਗੱਲ ਨਹੀਂ, ਅਸੀਂ ਇਨਵੈਸਟ ਕਰਦੇ ਹਾਂ। ਜੀ। ਇਟਲੀ ਤੋਂ ਨੇ ਗੁਰਮੇਲ ਜੀ, ਤੇ ਅਸੀਂ ਇਨਵੈਸਟ ਕਰਦੇ ਹਾਂ, ਤੁਸੀਂ ਵਧੀਆ ਫਿਲਮ ਬਣਾਓ ਇਸ ਵਾਰ।
ਯਾਨੀ ਕਿ ਇਸ ਵਾਰੀ ਜਿਹੜੀ ਮੂਵੀ ਆਪਾਂ ਸ਼ੂਟ ਕਰ ਰਹੇ ਹਾਂ, ਉਹਦੇ ਪ੍ਰੋਡਿਊਸਰ ਸਾਹਿਬ ਨੇਗੇ ਉਹ ਜੀ ਗੱਲ ਹਾਂਜੀ।
ਹਾਂਜੀ, ਗੁਰਮੇਲ ਮਹਾਏ।
ਹਾਂਜੀ। ਜੋ ਕਿ ਫਿਲਮ ਤੇ ਪੈਸਾ ਲਾ ਰਹੇ ਨੇ।
ਹਾਂਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ, ਉਹ ਬਹੁਤ ਮਤਲਬ ਇੱਕ ਇਹੋ ਜਿਹੇ ਇਨਸਾਨ ਨੇ ਜੋ ਸੱਚੀ ਕੌਮ ਨੂੰ ਆਪਣੀ ਨੂੰ ਉੱਚਾ ਚੁੱਕਣਾ ਚਾਹੁੰਦੇ ਨੇ, ਉਹ ਲੋਕ ਨੇ ਉਹ। ਹਾਂਜੀ, ਜੋ ਚਾਹੁੰਦੇ ਨੇ ਕਿ ਸਾਡੀ ਕੌਮ ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆਵਾਂ ਤੇ ਬਾਬਾ ਸਾਹਿਬ ਦਾ ਸੰਵਿਧਾਨ ਲੋਕਾਂ ਤੱਕ ਜਾਵੇ, ਲੋਕਾਂ ਨੂੰ ਪਤਾ ਲੱਗੇ।
ਵੈਸੇ ਜੇ ਦੇਖਿਆ ਜਾਵੇ, ਤੁਸੀਂ ਸਾਰੇ ਜਾਣਦੇ ਹੋ ਸਰ, ਮਤਲਬ ਕਿ ਪਹਿਲਾਂ ਵੀ ਤੁਸੀਂ ਬਹੁਤ ਸਾਰੀ ਸੀਰੀਜ਼ ਦੇ ਵਿੱਚ ਕੰਮ ਕੀਤਾ, ਜਿੱਥੇ ਲੋਕ ਪਹੁੰਚਣਾ ਚਾਹੁੰਦੇ ਨੇ ਉੱਥੇ ਤੱਕ ਤੁਸੀਂ ਕੰਮ ਕਰ ਚੁੱਕੇ।
ਜੀ।
ਤਾਂ ਫਿਰ ਤੁਹਾਡੇ ਮਾਈਂਡ ਦੇ ਵਿੱਚ ਇਹੀ ਕਨਸੈਪਟ ਕਿਉਂ ਆਇਆ?
ਜੀ, ਮੈਂ ਕੁਝ 10-12 ਸਾਲ ਲਾਏ ਨੇ ਹੈਦਰਾਬਾਦ ਤੇ ਚੇਨਈ ਫਿਲਮ ਮੇਕਿੰਗ ਸਿੱਖਣ ਵਾਸਤੇ। ਮੈਂ 2016 ਚ ਆਇਆ ਪੰਜਾਬ। ਜਦੋਂ ਮੈਂ ਪੰਜਾਬ ਦਾ ਦੇਖਿਆ ਕਿ ਇਹ ਤਾਂ ਨਚਾਰ ਭੰਡ ਜਿਹਾ, ਇਹ ਕੀ ਕਰਨ ਡਿਆ, ਬਸ ਲੋਕਾਂ ਦਾ ਵੀ ਇਹੋ ਜਿਹੀਆਂ ਫਿਲਮਾਂ ਦਿਖਾ ਰਹੇ ਜੋ ਲੋਕ ਵਿਗੜ ਰਹੇ ਨੇ, ਹਨਾ, ਲੋਕਾਂ ਦਾ ਨੁਕਸਾਨ ਹੋ ਰਿਹਾ, ਸਾਈਕੋਲੋਜੀ ਲੋਕਾਂ ਦੀ ਗੜਬੜ ਹੋ ਰਹੀ ਆ, ਸਾਈਕੀ ਗੜਬੜ ਹੋ ਰਹੀ ਆ। ਤੇ ਮੈਂ ਫਿਰ ਸੋਚਿਆ ਕੁਝ ਇਹੋ ਜਿਹਾ ਬਣਾਓ ਜਿਹੜਾ ਲੋਕਾਂ ਨੂੰ ਲੱਗੇ, ਜੋ ਸਾਡੇ ਗੁਰੂ ਨੇ, ਜੋ ਸ਼ਰੀਨੂ ਬਾਟਲਾ ਜੀ, ਮੁਰਗਨ ਦਾਸ ਜੀ, ਜੋ ਗਜਨੀ ਵਗੈਰਾ ਫਿਲਮਾਂ ਬਣਾਈਆਂ, ਉਹ ਇਹ ਕਹਿੰਦੇ ਨੇ ਕਿ ਕੁਝ ਇਹੋ ਜਿਹਾ ਬਣਾਓ ਕਿ ਲੋਕ ਦੇਖਣ, ਲੋਕ ਪਸੰਦ ਕਰਨ ਤੇ ਲੋਕ ਉਹ ਸਿੱਖ ਕੇ ਜਾਣ। ਤੇ ਮੈਂ ਸੋਚਿਆ ਕੁਝ ਇਹੋ ਜਿਹਾ ਕੰਟੈਂਟ ਲੱਭਿਆ ਜਾਵੇ, ਇਹੋ ਜਿਹਾ ਕੰਟੈਂਟ ਲੱਭਿਆ ਜਾਵੇ। ਪਹਿਲਾਂ ਮੈਂ ਫਿਲਮ ਬਣਾਈ ਸੀ ਯੂਪੀ ਵਾਲੇ ਜੱਟ ਕੈਨੇਡਾ ਵਾਲੇ ਭਈਏ, ਉਹਦੀਆਂ ਰੀਲਾਂ ਬਹੁਤ ਵਾਇਰਲ ਹੋਈਆਂ।
ਵਿਵਾਦ ਵੀ ਬਹੁਤ ਜ਼ਿਆਦਾ ਹੋਇਆ ਸੀ ਇਸ ਚੀਜ਼ ਨੂੰ ਲੈ ਕੇ।
ਭਈਆਂ ਨੂੰ ਕੁੱਟ ਪੈਣ ਲੱਗ ਪਈ, ਉਹਦੀਆਂ ਰੀਲਾਂ ਇੰਨੀਆਂ ਵਾਇਰਲ ਹੋਈਆਂ। ਉਸ ਤੋਂ ਬਾਅਦ ਫਿਰ ਭਈਆਂ ਖਿਲਾਫ ਪੰਜਾਬ 'ਚ ਲੋਕ ਹੋਏ, ਉਹਦੀਆਂ ਰੀਲਾਂ ਇੰਨੀਆਂ ਚੱਲੀਆਂ, ਸਾਡੀ ਫਿਲਮ ਕੋਈ ਪ੍ਰੋਬਲਮ ਹੋ ਗਈ, ਸਾਡੇ ਤੇ ਪੁਲਿਸ ਕੰਪਲੇਨਾਂ ਹੋ ਗਈਆਂ, ਫਿਲਮ ਜਿਹੜੀ ਆ ਉਹ ਰਿਲੀਜ਼ ਨਹੀਂ ਹੋ ਸਕੀ। ਜੇ ਉਹ ਫਿਲਮ ਰਿਲੀਜ਼ ਹੋ ਜਾਂਦੀ ਤੇ ਪੰਜਾਬ ਦੇ ਲੋਕ ਇੱਥੇ ਕੁਝ ਅਲੱਗ ਕ੍ਰਾਂਤੀ ਟਾਈਪ ਆ ਜਾਂਦੀ। ਪਰ ਉਹ ਫਿਲਮ ਜਿਹੜੀ ਹਾਲੇ ਦੇਖੋ, ਦੇਖਦੇ ਅੱਗੇ। ਇਹ ਹੁਣ ਜਿਹੜੀ ਫਿਲਮ ਚਮਾਰ ਸਾਹਿਬ 2 ਹੈ, ਮੈਂ ਤੇ ਲਹਿਰੀ ਸਾਹਿਬ ਇਹਦੇ ਡਾਇਰੈਕਟਰ ਆ ਤੇ ਮੈਂ ਇਹਦਾ ਰਾਈਟਰ ਆ। ਜੀ। ਤੇ ਇਹਦੇ ਜੋ ਪ੍ਰੋਡਿਊਸਰ ਨੇ, ਪੈਸਾ ਲਾ ਰਹੇ ਨੇ, ਹਾਂਜੀ, ਗੁਰਮੇਲ ਮਹਾਈ ਸਾਹਿਬ ਜੀ, ਉਹ ਰਹਿੰਦੇ ਨੇ ਯੂਰਪ ਵਿੱਚ। ਤੇ ਇਹ ਅੱਜ ਅਸੀਂ ਚਮਾਰ ਸਾਹਿਬ 2 ਫਿਲਮ ਸਟਾਰਟ ਕਰ ਰਹੇ ਹਾਂ। ਨਚਾਰ ਭੰਡ ਖਾਨੇ ਤੋਂ ਹਟ ਕੇ ਇੱਕ ਵਧੀਆ ਚੀਜ਼ ਪੇਸ਼ ਕਰ ਰਹੇ ਹਾਂ, ਜਿਹਦੇ ਨਾਲ ਲੋਕਾਂ ਨੂੰ ਸੰਵਿਧਾਨ ਬਾਰੇ ਜਾਣਕਾਰੀ ਮਿਲੇਗੀ, ਜਿਹਦੇ ਨਾਲ ਲੋਕਾਂ ਨੂੰ ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆਵਾਂ ਬਾਰੇ ਜਾਣਕਾਰੀ ਮਿਲੇਗੀ, ਤਾਂ ਜੋ ਲੋਕ ਸੰਵਿਧਾਨ ਅਨੁਸਾਰ ਚੱਲ ਸਕਣ, ਗੁਰੂ ਮਹਾਰਾਜ ਦੀਆਂ ਸਿੱਖਿਆਵਾਂ ਲੋਕਾਂ ਤੱਕ ਪਹੁੰਚ ਸਕਣ।
ਜੀ, ਸੋ ਸੋਢੀ ਸਾਹਿਬ ਜੀ, ਮੇਰਾ ਲਾਸਟ ਲਾਸਟ ਕੁਐਸਚਨ ਰਹੂਗਾ ਤੁਹਾਨੂੰ ਕਿ ਦੇਖਿਆ ਜਾਵੇ ਅੱਜ ਦੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ ਦਾ ਦੌਰ ਆ, ਕਿਤੇ ਨਾ ਕਿਤੇ ਲੋਕਾਂ ਦੇ ਮਾਈਂਡ ਦੇ ਵਿੱਚ ਇਹ ਗੱਲ ਜਾਂਦੀ ਆ ਵੀ ਜਿੱਦਾਂ ਆਪਾਂ ਨੰਗਪੁਣਾ ਦਿਖਾਈਏ, ਹੋਰ ਚੀਜ਼ਾਂ ਨੂੰ ਲਾਈਏ, ਗਲੈਮਰ ਦੀ ਗੱਲ ਕਰੀਏ, ਤਾਂ ਉਹ ਚੀਜ਼ਾਂ ਨੂੰ ਜ਼ਿਆਦਾ ਵਿਊ ਆਉਂਦੇ ਨੇ, ਸੋ ਲੋਕ ਉਦਾਂ ਦਾ ਹੀ ਕੰਟੈਂਟ ਜਿਹੜਾ ਬਣਾਉਣ ਲੱਗ ਗਏ। ਤੁਹਾਨੂੰ ਲੱਗਦਾ ਕਿ ਇਹ ਮੂਵੀ ਚੱਲੂਗੀ, ਰਿਸਪਾਂਸ ਆਊਗਾ ਲੋਕਾਂ ਦਾ?
ਸਾਡੀ ਚਮਾਰ ਸਾਹਿਬ ਵੇਖ ਕੇ ਨਾ ਲੋਕ ਮੈਨੂੰ ਮੈਸੇਜ ਕਰਦੇ ਨੇ ਕਿ ਰੱਬ ਕਰੇ ਤੁਸੀਂ ਜੀਂਦੇ ਵਸਦੇ ਰਹੋ, ਮਤਲਬ ਜਾਨ ਦੇਣ ਨੂੰ ਤਿਆਰ ਨੇ ਮੇਰੇ ਵਾਸਤੇ ਉਹ ਚਮਾਰ ਕੌਮ ਦੇ ਲੋਕ। ਜਦ ਕਿ ਉਹ ਮੂਵੀ ਬਹੁਤ ਹਲਕੀ ਸੀ, ਮੋਬਾਈਲ ਨਾਲ ਸ਼ੂਟ ਕੀਤੀ ਸੀ। ਇਸ ਵਾਰ ਅਸੀਂ ਪ੍ਰੋਪਰ ਮੁੰਬਈ ਤੋਂ ਕੈਮਰਾਮੈਨ ਸਭ ਲਿਆਂਦੇ ਨੇ, ਪ੍ਰੋਪਰ ਟੀਮ ਹੈ। ਇਹ ਫਿਲਮ ਇੱਕ ਸਾਊਥ ਦੀਆਂ ਫਿਲਮਾਂ ਵਾਂਗ ਬਣੇਗੀ ਤੇ ਦੇਖਿਓ, ਇਹ ਫਿਲਮ ਇਤਿਹਾਸ ਲਿਖੇਗੀ। ਪੂਰੇ ਵਰਲਡ ਵਿੱਚ ਅਸੀਂ ਇਸ ਨੂੰ ਲਾ ਰਹੇ ਹਾਂ, ਪੂਰੇ ਵਰਲਡ ਵਿੱਚ ਇਹ ਫਿਲਮ ਚੱਲੇਗੀ। ਜੀ, ਇਹ ਵਾਅਦਾ ਕਰਦੇ ਹਾਂ ਅਸੀਂ ਤੁਹਾਡੇ ਨਾਲ।
ਸੋ ਨਾਲ ਹੀ ਇੱਥੇ ਆਪਣੇ ਜੋਗਿੰਦਰ ਸਰ ਵੀ ਖੜੇ ਨੇਗੇ, ਕਰਮਜੀਤ ਸਰ, ਸਾਰਿਆਂ ਨਾਲ ਗੱਲਬਾਤ ਕਰਦੇ ਆ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਮੂਵੀ ਨੂੰ ਲੈ ਕੇ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਡੀ ਜਿਹੜੀ ਪਹਿਲੀ ਫਿਲਮ ਆਈ ਸੀ ਚਮਾਰ ਸਾਹਿਬ 1, ਉਹਨੂੰ ਬਹੁਤ ਜ਼ਿਆਦਾ ਮਤਲਬ ਲੋਕਾਂ ਨੇ ਮਤਲਬ ਪਸੰਦ ਕੀਤਾ। ਸਾਡੀ ਜਿਹੜੀ ਕਮਿਊਨਿਟੀ, ਐਸਸੀ ਕਮਿਊਨਿਟੀ ਜਿਹੜੀ ਹੈਗੇ ਆਪਣੇ ਐਸਸੀ ਭਾਈਚਾਰਾ, ਉਹਨਾਂ ਨੇ ਬਹੁਤ ਜ਼ਿਆਦਾ ਰਿਸਪੌਂਸ ਦਿੱਤਾ। ਇਸ ਤਰ੍ਹਾਂ ਮਤਲਬ ਅਸੀਂ ਸੋਢੀ ਸਾਹਿਬ, ਮੈਂ ਔਰ ਕਤਰ ਸਾਹਿਬ, ਸਾਡੀ ਜਿਹੜੀ ਟੀਮ ਹੈ, ਇਹ ਬੰਬੇ ਤੋਂ ਆਈ ਹੈ ਤੇ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ, ਕਰਾਂਗੇ। ਅੱਜ ਸ਼ੂਟਿੰਗ ਹੈ ਔਰ ਸਾਨੂੰ ਰਿਸਪੌਂਸ ਵੀ ਬਹੁਤ ਜ਼ਿਆਦਾ ਮਿਲ ਰਿਹਾ। ਮਤਲਬ ਸਾਡੀ ਇੱਕ ਰੀਲ ਮਤਲਬ ਸੋਢੀ ਸਾਹਿਬ ਨੇ ਜੋ ਪਾਈ, ਉਹ ਗੁਰਮੇਲ ਮਹੇਸ਼ ਸਾਹਿਬ ਜੋ ਸਾਡੇ ਪ੍ਰੋਡਿਊਸਰ ਹੈ, ਰੱਬ ਰੂਪ ਨੇ ਉਹ, ਕਿਉਂਕਿ ਅੱਜ ਕੱਲ੍ਹ ਤੈਨੂੰ ਪਤਾ ਕੋਈ ਵੀ ਕਿਸੇ ਦੀ ਸਹਾਇਤਾ ਨਹੀਂ ਕਰਦਾ, ਕਿਉਂਕਿ ਮਤਲਬ ਜੇ ਸਾਡੇ ਐਸਸੀ ਕਮਿਊਨਿਟੀ ਨਾਲ ਅਸੀਂ ਸੰਬੰਧਿਤ ਹਾਂ, ਪਰ ਕੁਝ ਇਸ ਤਰ੍ਹਾਂ ਦੇ ਵੀ ਸ਼ਖਸ ਹੈ ਵੀ ਜਿਹੜੇ ਮਤਲਬ ਇਹ ਲਾਈਕ ਨਹੀਂ ਕਰਦੇ, ਪਰ ਜਿਹੜੇ ਸਾਡੇ ਗੁਰਮੇਲ ਮਹੇਸ਼ ਸਾਹਿਬ ਆ, ਉਹ ਮਤਲਬ ਐਡੀ ਸਾਡੀ ਮਤਲਬ ਅਸੀਂ ਅੱਜ ਤੱਕ ਉਹਨਾਂ ਦੀ ਮਹਾਨ ਹਸਤੀ ਦੀ ਅਸੀਂ ਸ਼ਕਲ ਨਹੀਂ ਦੇਖੀ। ਮਤਲਬ ਫੋਨ ਤੇ ਹੀ ਸਾਰਾ ਸਾਰਾ ਕੁਝ ਉਹਨਾਂ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ, ਸਾਡੀ ਜਿਹੜੀ ਸੰਸਥਾ ਹੋਰ ਵੀ ਜਿਹੜੇ ਮਤਲਬ ਫੋਰਨ 'ਚ ਹੈ ਉਹਨਾਂ ਦੀ ਕਮਿਊਨਿਟੀ, ਉਹ ਅਸੀਂ ਕਹਿੰਦੇ ਤੁਹਾਡੇ ਨਾਲ ਆ ਵੀ ਤੁਸੀਂ ਫਿਕਰ ਨਹੀਂ ਕਰਨਾ, ਅਸੀਂ ਮਤਲਬ ਤੁਹਾਡੇ ਨਾਲ ਆ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਤੁਹਾਡੇ ਤੇ ਬਹੁਤ ਮਿਹਰ ਭਰੇ ਹੱਥ ਰੱਖਣ। ਮੈਂ ਕਿਹਾ ਤੁਹਾਡੇ ਤੇ ਜ਼ਿਆਦਾ ਮਿਹਰ ਭਰੇ ਹੱਥ ਰੱਖੇ।
ਯਾਨੀ ਕਿ ਜੇ ਗੱਲ ਕਰੀਏ ਤਾਂ ਚਮਾਰ ਸਾਹਿਬ 1 ਜਿਹੜੀ ਮੂਵੀ ਸ਼ੂਟ ਕੀਤੀ ਸੀ, ਉਹਦਾ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ ਗਾ।
ਹਾਂਜੀ, ਬਹੁਤ ਜ਼ਿਆਦਾ।
ਦੂਰ ਦੂਰ ਤੱਕ ਲੋਕਾਂ
ਹਾਂਜੀ, ਬਹੁਤ ਆਲ ਵਰਲਡ, ਵਰਲਡ ਓਵਰ ਤੱਕ ਮਤਲਬ ਜਿਹੜਾ ਇਹ ਸਾਡੀ ਚਮਾਰ 1 ਜਿਹੜੀ ਸੀਗੀ, ਉਹ ਪਹੁੰਚੀ। ਪਹੁੰਚਣ ਤੋਂ ਬਾਅਦ ਹੀ ਉਹਨਾਂ ਨੇ ਦੇਖੀ, ਸਾਨੂੰ ਮਤਲਬ ਹੌਸਲਾ ਦਿੱਤਾ ਵੀ ਅਸੀਂ ਤੁਹਾਡੇ ਨਾਲ ਹੈ, ਬੇਫਿਕਰ ਹੋ ਕੇ।
ਤੇ ਜੇ ਗੱਲ ਕਰੀਏ ਟੋਟਲ ਕਿੰਨੇ ਆਰਟਿਸਟ ਮੂਵੀ ਦੇ ਵਿੱਚ ਕੰਮ ਕਰ ਰਹੇ ਨੇ?
ਟੋਟਲ ਆਰਟਿਸਟ ਤਕਰੀਬਨ ਹੋਣਗੇ 35-40 ਆਰਟਿਸਟ ਤਾਂ ਹੋਣਗੇ ਜੀ ਇਸ ਫਿਲਮ 'ਚ।
ਯਾਨੀ ਗੱਲ ਕਰੀਏ ਤਾਂ ਇੱਕ ਟੈਲੀ ਮੂਵੀ ਦੀ ਤਰ੍ਹਾਂ ਹੀ ਮੂਵੀ ਜਿਹੜੀ ਬਣਨ ਜਾ ਰਹੀ ਹੈ। ਹਾਂਜੀ, ਕੀ ਕਹਿਣਾ
ਇਸ ਵਿੱਚ ਜੋ ਐਕਟਰ ਨੇ, ਇਹਦੇ ਵਿੱਚ ਵੱਡੀਆਂ ਫਿਲਮਾਂ ਦੇ ਐਕਟਰ ਅਸੀਂ ਪਾ ਰਹੇ ਹਾਂ। ਉਹਨਾਂ ਦਾ ਸ਼ੂਟ ਕੁਝ ਅਲੱਗ ਟਾਈਪ ਦਾ, ਜਦੋਂ ਫਿਲਮ ਆਏਗੀ ਉਦੋਂ ਦੇਖੋਗੇ। ਕੁਝ ਐਕਟਰ ਅਸੀਂ ਬੰਬੇ ਤੋਂ ਲੈ ਰਹੇ, ਪਰ ਉਹਨਾਂ ਦਾ ਹਾਲੇ ਅਸੀਂ ਨਾਂ ਡਿਸਕਲੋਜ਼ ਨਹੀਂ ਕਰ ਸਕਦੇ, ਕੁਝ ਕਾਰਨ ਨੇ ਉਹਦੇ।
ਹਾਂ, ਸੋ ਜਿਹੜੇ ਆਪਣੇ ਤੁਸੀਂ ਇੱਕ ਵਾਰੀ ਜ਼ਰੂਰ, ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗੀ ਸਾਰੇ ਪਾਸੇ ਤੁਸੀਂ ਕੈਮਰਾ ਘੁਮਾ ਦਿਓ, ਯਾਨੀ ਕਿ ਇਹ ਆਰਟਿਸਟ ਆਪਣੇ ਨਾਲ ਮੂਵੀ ਦੇ ਵਿੱਚ ਕੰਮ ਕਰਨਗੇ। ਸੋ ਕਤਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਜੀ, ਮੈਂ ਤਾਂ ਇਹੀ ਬੇਨਤੀ ਕਰਨੀ ਚਾਹੁੰਦਾ, ਸਾਰਿਆਂ ਦਾ ਧੰਨਵਾਦ ਹੈ ਜਿਹੜੇ ਇੱਥੇ ਡਾਇਰੈਕਟਰ, ਪ੍ਰੋਡਿਊਸਰ ਜਾਂ ਜਿਹੜੇ ਮਦਦ ਕਰ ਰਹੇ ਨੇ ਪਿੱਛੋਂ ਇਟਲੀ ਤੋਂ ਭਰਾ ਜੀ, ਉਹਨਾਂ ਦਾ, ਤੇ ਬਾਕੀ ਜਿਹੜੇ ਸਾਡੇ ਕੈਮਰਾਮੈਨ ਨੇ, ਡੀਓਪੀ ਨੇ, ਸਾਰਿਆਂ ਦਾ ਧੰਨਵਾਦ, ਜਿੰਨੇ ਵੀ ਆਰਟਿਸਟ ਕੰਮ ਕਰ ਰਹੇ ਨੇ। ਸਭ ਤੋਂ ਵੱਡਾ ਧੰਨਵਾਦ ਇਹਨਾਂ ਦਾ, PARVEEN Arora ਜੀ ਦਾ। ਤੇ ਇਹਨਾਂ ਨੂੰ ਮੈਂ ਫੋਨ ਕੀਤਾ ਜੀ, ਸ਼ੂਟਿੰਗ ਕਰਨੀ ਹੈ, ਇਹਨਾਂ ਨੇ ਪਹਿਲੇ ਬੋਲ ਤੇ ਕਿਹਾ ਵੀ ਮੈਂ ਤੁਹਾਡਾ ਸਾਥ ਦੇਵਾਂਗਾ, ਕੋਈ ਚੱਕਰ ਨਹੀਂ। ਤੇ ਇਹਨਾਂ ਦੇ ਡੈਡੀ ਸਾਹਿਬ ਨੇ ਇੱਥੇ। ਤੇ ਜਦੋਂ ਕੋਈ ਸ਼ੂਟਿੰਗ ਕਰਦੇ ਆਪਾਂ ਨੂੰ ਜੋ ਲੋਕੇਸ਼ਨ ਦੀ ਲੋੜ ਪੈਂਦੀ, ਜਦੋਂ ਇਸ ਤਰ੍ਹਾਂ ਦੇ ਵੀਰ ਸਾਡਾ ਸਾਥ ਦਿੰਦੇ ਤੇ ਉਹਨਾਂ ਦਾ ਵੀ ਧੰਨਵਾਦ ਹੈ। ਤੇ ਜਲਦ ਤੋਂ ਜਲਦ ਅਸੀਂ ਇਹ ਜਿਹੜੀ ਮੂਵੀ ਆ ਲੈ ਕੇ ਆਵਾਂਗੇ। ਜੇ ਜਿਵੇਂ ਪਹਿਲੀ ਮੂਵੀ ਨੂੰ ਪਿਆਰ ਦਿੱਤਾ, ਜੇ ਉਹ ਤੋਂ ਵੱਧ ਕੇ ਹੁਣ ਦੂਜੇ ਭਾਗ ਨੂੰ ਪਿਆਰ ਦੇਣਗੇ ਤੇ ਹੁਣ ਅਸੀਂ ਉਹ ਤੋਂ ਬਾਅਦ ਤੀਜਾ ਭਾਗ ਵੀ ਬਹੁਤ ਜਲਦ ਸਟਾਰਟ ਕਰਨ ਜਾਵਾਂਗੇ। ਤੇ ਉਮੀਦ ਆ ਵੀ ਇਹ ਜਿਹੜੀ ਮੂਵੀ ਆ ਤੁਹਾਨੂੰ ਸਭ ਨੂੰ ਪਸੰਦ ਆਵੇਗੀ। ਕਿਉਂ ਜਿਹੜੀਆਂ ਚੀਜ਼ਾਂ ਲੁਕੀਆਂ ਰਹਿ ਗਈਆਂ ਕਿਤੇ ਨਾ ਕਿਤੇ, ਉਹਨਾਂ ਨੂੰ ਅਸੀਂ ਇਤਿਹਾਸ ਦੇ ਪ੍ਰਤੀ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਬਾਬਾ ਸਾਹਿਬ ਤੇ ਗੁਰੂ ਰਵਿਦਾਸ ਜੀ ਦਾ ਸਿੱਖਿਆ ਤੇ ਚੱਲਣਾ, ਸਮਾਜ ਨੂੰ ਵਧੀਆ ਬਣਾਉਣਾ, ਬੇਗਮਪੁਰਾ ਜਿਹੜਾ ਸ਼ਹਿਰ ਨੂੰ ਨਾਉ ਤੇ ਉਹਦਾ ਮਤਲਬ ਇਹ ਹੈ ਵੀ ਜਿਹੜੇ ਲੋਕ ਆ ਬੇਗਮ ਹੋਣ, ਨਸ਼ੇ ਪੱਤੇ ਤੋਂ ਦੂਰ ਰਹਿਣ, ਉਹਨਾਂ ਨੂੰ ਚੰਗੀ ਸਿੱਖਿਆ ਮਿਲੇ। ਇਸ ਤਰ੍ਹਾਂ ਦੇ ਇਹ ਜਿਹੜਾ ਫਿਲਮਾਂ ਸੋਢੀ ਸਾਹਿਬ ਲੈ ਕੇ ਆਏ ਨੇ, ਤਾਂ ਲਹਿਰੀ ਸਾਹਿਬ ਆ, ਸਾਰੇ ਰਲ ਮਿਲ ਕੇ ਬਹੁਤ ਧੰਨਵਾਦ ਜਿੰਨੀ ਇੱਥੇ ਟੀਮ ਪਹੁੰਚੀ, ਤੇਜਾ ਅਮਲੀ ਜੀ, ਬੱਲੂ ਭਾਜੀ, ਵੱਡੇ ਵੱਡੇ ਐਕਟਰ ਇਹਦੇ ਵਿੱਚੋਂ ਮੂਵੀ ਦੇ ਵਿੱਚ ਹੋਰ ਵੀ ਨਜ਼ਰ ਆਉਣਗੇ, ਜਿਨ੍ਹਾਂ ਮੈਂ ਨਾਮ ਨਹੀਂ ਜਾਣਦਾ, ਮਾਫੀ ਚਾਹੁੰਦਾ। ਬਹੁਤ ਬਹੁਤ ਧੰਨਵਾਦ।
ਜੀ, ਸੋ ਸੋਢੀ ਸਾਹਿਬ, ਤੁਸੀਂ ਲਾਸਟ ਤੇ ਕੁਝ ਕਹਿਣਾ ਚਾਹੋਗੇ?
ਜੀ, ਅਸੀਂ ਲਾਸਟ ਵਿੱਚ ਇਹੋ ਕਹਿਣਾ ਚਾਹਾਂਗੇ ਕਿ ਇਹ ਜੋ ਫਿਲਮ ਹੈ, ਇਹ ਨਚਾਰਖਾਨੇ ਭੰਡਖਾਨੇ ਤੋਂ ਹਟ ਕੇ ਇੱਕ ਕ੍ਰੀਏਟਿਵ ਫਿਲਮ ਆ। ਚਮਾਰ ਕੌਮ, ਸਿਰਫ ਚਮਾਰ ਕੌਮ ਵਾਸਤੇ ਹੀ ਨਹੀਂ ਆ, ਪੂਰੀ ਮਾਨਵਤਾ ਵਾਸਤੇ ਆ। ਪੂਰੀ ਮਾਨਵਤਾ। ਇਹਦੇ ਵਿੱਚ ਕੋਈ ਹੇਟ ਜਾਂ ਕੁਝ ਨਹੀਂ ਹੈ ਇਹਦੇ ਵਿੱਚ। ਹਾਲੇ ਅਸੀਂ ਸਟੋਰੀ ਜਿਹੜੀ ਦੱਸ ਨਹੀਂ ਸਕਦੇ, ਪਰ ਜਦੋਂ ਫਿਲਮ ਆਊਗੀ, ਲੋਕ ਖੁਦ ਕਹਿਣਗੇ ਕਿ ਵਾਕਿਆ ਇਹ ਕੋਈ ਕਲਾਕਾਰ ਬੰਦੇ ਨੇ ਜਿਨ੍ਹਾਂ ਨੇ ਇਹ ਫਿਲਮ ਬਣਾਈ ਆ। ਬਸ ਥੋੜਾ ਜਿਹਾ ਵੇਟ ਕਰਨਾ ਪੈਣਾ ਆ। ਤੇ ਗੁਰਮੇਲ ਮਹੇ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸੱਚੀ ਆਪਣੀ ਕੌਮ ਦਾ ਸਿਰ ਉੱਚਾ ਕਰਨਾ ਚਾਹੁੰਦੇ ਨੇ, ਆਪਣੀ ਕੌਮ ਨੂੰ ਉੱਚਾ, ਉਹਨਾਂ ਦੀ ਵਜ੍ਹਾ ਨਾਲ ਅੱਜ ਅਸੀਂ ਤੇ ਖੜੇ ਆ।
ਤੇ ਜੇ ਗੱਲ ਕਰੀਏ ਸ਼ੂਟ ਦੀ, ਕਿੰਨੇ ਕੁ ਦਿਨਾਂ ਤੱਕ ਸ਼ੂਟ ਜਿਹੜਾ ਕਿੰਨੇ ਦਿਨ ਚੱਲਣਾ?
ਇਹ ਅਸੀਂ 5 ਤੋਂ 6 ਦਿਨ ਤੱਕ ਸ਼ੂਟ ਚਲਾਉਣਾ ਜੀ।
ਲਗਾਤਾਰ ਸ਼ੂਟ?
ਲਗਾਤਾਰ ਚੱਲੇਗਾ, ਲਗਾਤਾਰ।
ਸੋ ਨਾਲ ਹੀ ਇੱਥੇ ਆਪਣੇ ਬਾਈ ਹੋਰੀ ਖੜੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਧੰਨਵਾਦ ਕਰਦੇ ਹਾਂ ਸੋਢੀ ਸਾਹਿਬ ਨੇ ਸਾਨੂੰ ਬੁਲਾਇਆ ਤੇ
ਤੁਸੀਂ ਕਿਹੜੀ ਜਗ੍ਹਾ ਤੋਂ?
ਅਸੀਂ ਮੋਹਾਲੀ ਤੋਂ ਆਏ ਹਾਂ।
ਜੀ।
ਹਾਂਜੀ।
ਮਤਲਬ ਤੁਸੀਂ ਦੇਖ ਸਕਦੇ ਹੋ ਦੋਸਤੋ, ਮੋਹਾਲੀ ਤੋਂ ਬਾਈ ਹੋਰੀ ਇੱਥੇ ਆਏ ਨੇਗੇ। ਹੋਰ ਕੁਝ ਕਹਿਣਾ ਚਾਹੋਗੇ ਮੂਵੀ ਨੂੰ ਲੈ ਕੇ? ਮਤਲਬ ਹੁਣ ਤੱਕ ਤੁਸੀਂ ਬਹੁਤ ਸਾਰੇ ਮੂਵੀ ਸ਼ੂਟ ਕੀਤੇ ਹੋਣਗੇ, ਸੌਰੀ ਮੈਂ ਤੁਹਾਡਾ ਸਵਾਲ ਰੋਕਦੀ ਹਾਂ।
ਹਾਂਜੀ, ਉਮੀਦ ਕਰਦੇ ਹਾਂ।
ਹੁਣ ਤੱਕ ਤੁਸੀਂ ਬਹੁਤ ਸਾਰੇ ਮੂਵੀ ਕਨਸੈਪਟ ਇਦਾਂ ਦੇ ਸ਼ੂਟ ਕੀਤੇ ਹੋਣਗੇ, ਬਟ ਲੱਗਦਾ ਤੁਹਾਨੂੰ ਸਭ ਨਾਲੋਂ ਟੋਟਲੀ ਡਿਫਰੈਂਟ ਦੀ ਮੂਵੀ ਆ?
ਹਾਂਜੀ ਜੀ, ਭਾਜੀ ਨੇ ਸਟੋਰੀ ਸੁਣਾਈ ਹੈ ਸਾਨੂੰ, ਬਹੁਤ ਵਧੀਆ ਸਟੋਰੀ ਆ, ਬਹੁਤ ਵਧੀਆ ਕਨਸੈਪਟ ਆ। ਉਮੀਦ ਕਰਦੇ ਆ ਤੁਹਾਨੂੰ ਸਭ ਨੂੰ ਬਹੁਤ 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 ਪਸੰਦ ਆਊਗੀ। ਧੰਨਵਾਦ।
ਤੇ ਨਾਲ ਹੀ ਸਾਡੇ ਆਤਮਾ ਸਿੰਘ ਸਿੱਧੂ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਜਦੋਂ ਸਟੋਰੀ ਸੁਣੀ ਸਰ ਤੋਂ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਕਿ ਹੁਣ ਤੱਕ ਕਾਫੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਆ, ਲੇਕਿਨ ਕੋਈ ਇਦਾਂ ਦਾ ਕਨਸੈਪਟ ਸਾਹਮਣੇ ਨਹੀਂ ਆਇਆ। ਤਾਂ ਮਾਰਕੀਟ ਦੇ ਵਿੱਚ ਜੋ ਵੀ ਕੰਮ ਮਿਲਦਾ ਸੀ ਕਰਨਾ, ਕਿਉਂਕਿ ਜਦੋਂ ਆਪਾਂ ਕਿਸੇ ਲਾਈਨ ਦੇ ਵਿੱਚ ਪੈ ਗਏ ਤਾਂ ਹਰ ਤਰ੍ਹਾਂ ਦਾ ਕੰਮ ਕਰਨਾ ਪੈਂਦਾ। ਤਾਂ ਲੇਕਿਨ ਜਦੋਂ ਇਹਨਾਂ ਦੀ ਸਟੋਰੀ ਸੁਣੀ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਕਿ ਕੁਝ ਨਵਾਂ ਕਰਨ ਜਾ ਰਹੇ ਨੇਗੇ ਸਰ। ਤਾਂ ਪ੍ਰਮਾਤਮਾ ਕਰੇ ਕਿ ਸਾਡੀ ਇਹ ਫਿਲਮ ਆ ਜਿਹੜੀ ਉਹ ਬੁਲੰਦੀਆਂ ਨੂੰ ਛੂਹੇ ਤੇ ਜਿਨ੍ਹਾਂ ਨੇ ਵੀ ਮਤਲਬ ਕਿ ਇਸ ਵਾਸਤੇ ਇਨਵੈਸਟ ਕੀਤਾ ਤਾਂ ਉਹਨਾਂ ਦੀ ਜੋ ਸੋਚ ਹੈ ਉਹਨੂੰ ਪ੍ਰਮਾਤਮਾ ਪੂਰੀ ਕਰੇ।
ਜੀ, ਸੋ ਨਾਲ ਹੀ ਇੱਥੇ ਆਪਣੇ ਤੇਜਾ ਬਾਈ ਹੋਰੀ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ ਮੂਵੀ ਨੂੰ ਲੈ ਕੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਸਤਿ ਸ਼੍ਰੀ ਅਕਾਲ।
ਮੈਂ ਤਾਂ ਪ੍ਰਵੀਨ ਜੀ ਇਹੀ ਕਹਿਣਾ ਚਾਹੂੰਗਾ ਕਿ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ, ਕਾਮੇਡੀ ਵੀ ਕੀਤੀ ਆ, ਲੋਕਾਂ ਨੂੰ ਹਸਾਇਆ ਹੈ, ਉਹਨਾਂ ਦੇ ਢਿੱਡੀ ਪੀੜਾਂ ਪਾਈਆਂ ਨੇ, ਬਹੁਤ ਸਾਲ ਹੋ ਗਏ। ਸੋ ਇਹ ਟੀਮ ਨਾਲ ਮੈਂ ਪਹਿਲੀ ਵਾਰ ਕੰਮ ਕਰ ਰਿਹਾ। ਤਾਰਕ ਮਹਿਤਾ ਦੇ ਸਾਡੇ ਸੋਢੀ ਭਾਜੀ, ਇਹਨਾਂ ਨੂੰ ਨਿੱਕੇ ਹੁੰਦੇ ਸੀ ਇਹਨਾਂ ਦਾ ਦੇਖਦੇ ਰਹੇ ਹਾਂ ਸ਼ੋਅ ਤਾਰਕ ਮਹਿਤਾ ਕਾ ਉਲਟਾ ਚਸ਼ਮਾ, ਔਰ ਜੋਗਿੰਦਰ ਲਹਿਰੀ ਜੀ ਔਰ ਸਾਡੇ ਕਰਮਜੀਤ ਕਾਤਰ ਜੀ, ਜਿੰਨੀ ਵੀ ਸਾਰੀ ਟੀਮ ਆ, ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰੂੰਗਾ, ਕਿਉਂਕਿ ਜਿਹੜੀ ਚੰਗੀ ਚੀਜ਼ ਹੁੰਦੀ ਆ, ਆਡੀਅੰਸ ਨੂੰ ਚਾਹੀਦਾ ਕਿ ਚੰਗੀ ਚੀਜ਼ ਆ ਜਿਹੜੀ ਕੋਈ ਬਣਾਉਂਦਾ ਤਾਂ ਉਹਨੂੰ ਸਪੋਰਟ ਕਰਨਾ ਜ਼ਰੂਰੀ ਆ। ਕਿਉਂਕਿ ਤੁਸੀਂ ਪੱਤਰਕਾਰ ਹੋ, ਸੋਸ਼ਲ ਮੀਡੀਆ ਨਾਲ ਜੁੜੇ ਹੋਏ ਹੋ, ਤਾਂ ਅੱਜ ਕੱਲ ਦੇ ਜਿਹੜਾ ਯੂਥ ਆ,
ਅੱਜ ਕੱਲ ਦਾ ਦੌਰ ਆ, ਜੇ ਗੱਲ ਕਰੀਏ ਤਾਂ ਟੋਟਲੀ ਡਿਫਰੈਂਟ ਚੱਲ ਰਿਹਾ, ਯਾਨੀ ਕਿ ਲੋਕ ਕਹਿੰਦੇ ਆ ਕਿ ਨਹੀਂ, ਇਦਾਂ ਦੀਆਂ ਚੀਜ਼ਾਂ ਪਸੰਦ ਨਹੀਂ ਕਰਦੇ ਹੈਗੇ।
ਦੌਰ ਆ ਜਾਂ ਯੂਥ ਆ, ਡਿਫਰੈਂਟ ਆ। ਲੋਕ ਗੰਦ ਦੇਖਣਾ ਪਸੰਦ ਕਰਦੇ ਨੇ ਪੰਜਾਬੀ 'ਚ।
ਹਾਂ।
ਲੋਕ ਆ ਜਿਹੜੀ ਤਾਂ ਗੰਦੀ ਚੀਜ਼ ਆ ਜਾਂ ਆਪਾਂ ਗਲਤ ਚੀਜ਼ ਬਣਾਉਂਦੇ, ਜਿਨ੍ਹਾਂ ਦੇ ਟਾਈਟਲ ਗਲਤ ਹੁੰਦੇ ਨੇ, ਲੋਕ ਉਹਨਾਂ ਨੂੰ ਧੜਾ ਧੜ ਸ਼ੇਅਰ ਕਰਦੇ ਨੇ।
ਹਾਂ।
ਜਿਹੜੀ ਚੰਗੀ ਚੀਜ਼ ਹੁੰਦੀ ਉਹਨੂੰ ਸਪੋਰਟ ਕਰਨਾ ਜ਼ਰੂਰੀ ਆ, ਦੇਖਣਾ ਜ਼ਰੂਰੀ ਆ।
ਜੀ।
ਸੋ ਇਹ ਟੀਮ ਨਾਲ ਮੈਂ ਅੱਜ ਪਹਿਲੀ ਵਾਰ ਕੰਮ ਕਰ ਰਿਹਾ, ਬਹੁਤ ਵਧੀਆ ਲੱਗ ਰਿਹਾ।
ਇੱਥੇ ਵੀ ਲੋਕਾਂ ਦੀ ਢਿੱਡੀ ਪੀੜਾਂ ਪਾਉਣੀਆਂ ਨੇ।
ਇੱਥੇ ਵੀ ਪਾਵਾਂਗੇ ਢਿੱਡੀ ਪੀੜਾਂ, ਹਸਾਵਾਂਗੇ ਵੀ, ਮੈਸੇਜ ਵੀ ਦੇਵਾਂਗੇ, ਸਾਰਾ ਕੁਝ ਚੱਲੂਗਾ ਜੀ।
ਜੀ, ਸੋ ਨਾਲ ਹੀ ਬਲਵਿੰਦਰ ਬਿੱਲੂ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਧੰਨਵਾਦ ਕਰਦਾ ਪਹਿਲਾਂ ਸਾਡੇ ਕਾਤਰ ਵੀਰ ਜੀ ਦਾ, ਜਿਨ੍ਹਾਂ ਨੇ ਮੈਨੂੰ ਫੋਨ ਕੀਤਾ। ਫੋਨ ਕਰਕੇ ਮੈਨੂੰ ਭਾਜੀ ਨਾਲ ਮਿਲਾਇਆ ਤੇ ਗੱਲਬਾਤ ਹੋਈ, ਤੇ ਜਦੋਂ ਇਹਨਾਂ ਨੇ ਸਟੋਰੀ ਦੱਸੀ, ਉਹਦੇ ਵਿੱਚ ਮੈਨੂੰ ਕੁਝ ਵਧੀਆ ਲੱਗਿਆ, ਤਾਂ ਮੈਂ ਇਹਨਾਂ ਨੂੰ ਕਹਿਤਾ ਜੀ ਕੋਈ ਗੱਲ ਨਹੀਂ, ਮੈਂ ਸੁਬਾਹ ਪਹੁੰਚੂੰਗਾ। ਉਹ ਅੱਜ ਸਵੇਰੇ ਆਇਆ ਸੀ।
ਬਿਲਕੁਲ, ਵੈਸੇ ਜੇ ਦੇਖਿਆ ਜਾਵੇ ਬਲਵਿੰਦਰ ਬਿੱਲੂ ਜੀ ਕੋਲ ਇੰਨਾ ਟਾਈਮ ਨਹੀਂ, ਯਾਨੀ ਕਿ ਤੁਹਾਨੂੰ ਸਟੋਰੀ ਦੇ ਵਿੱਚ ਪੂਰਾ ਦਮ ਲੱਗਿਆ ਤਾਂ ਤੁਸੀਂ ਆਹ ਕਰਤੀ ਵੀ ਓਕੇ ਦੀ ਰਿਪੋਰਟ ਹੈ।
ਹਾਂਜੀ ਹਾਂ।
ਹਾਂ।
ਤੇ ਹੁਣ ਅੱਗੇ ਇੱਕ ਸ਼ੂਟ ਸੀਗਾ, ਉਹਨਾਂ ਨੂੰ ਇਹ ਕਿਹਾਗਾ ਵੀ ਤੁਸੀਂ ਅੱਗੇ ਰੱਖਿਓ ਵੀ ਐਤਵਾਰ ਤੱਕ ਮੈਂ ਵਿਹਲਾ ਨਹੀਂ ਹੈਗਾ।
ਓਕੇ।
ਤੇ ਹੁਣ ਇੱਕ ਸ਼ੂਟ ਕੱਲ ਸੀਗਾ ਚੰਡੀਗੜ੍ਹ ਤੋਂ, ਅੱਜ ਸਵੇਰੇ ਹੀ ਪਹੁੰਚਿਆ।
ਓਕੇ, ਠੀਕ ਹੈ।
ਹਾਂ।
ਸੋ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਅਸੀਂ ਤਰਨਤਾਰਨ ਸਾਹਿਬ ਤੋਂ ਆਏ ਹਾਂ ਜੀ। ਸੋਢੀ ਸਾਹਿਬ ਸਾਡੇ ਬਹੁਤ ਹੀ ਪਿਆਰੇ ਕਲਾਕਾਰ ਨੇ ਔਰ ਇਹ ਜੋ ਮੂਵੀ ਚਮਾਰ 2 ਬਣ ਰਹੀ ਹੈ ਜੀ, ਬਹੁਤ ਹੀ ਸ਼ਾਨਦਾਰ ਮੂਵੀ ਹੋਵੇਗੀ ਔਰ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਸਿੱਖਿਆ ਮਿਲੇਗੀ ਲੋਕਾਂ ਨੂੰ ਔਰ ਸਾਰੇ ਹੀ ਕਲਾਕਾਰ ਬਹੁਤ ਹੀ ਬਹੁਤ ਵਧੀਆ ਕੰਮ ਕਰਨ ਜਾ ਰਹੇ ਆ ਜੀ ਇੱਥੇ। ਤੇ ਬੜੇ ਬੜੇ ਐਕਟਰ ਬੰਬੇ ਤੋਂ ਵੀ ਬਹੁਤ ਜ਼ਿਆਦਾ ਆ ਰਹੇ ਇੱਥੇ ਤੇ ਸੋਢੀ ਸਾਹਿਬ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਤਰਨਤਾਰਨ ਤੋਂ ਸਪੈਸ਼ਲ ਸੱਦਿਆ ਹੋਇਆ। ਤੇ ਇਹ ਮੂਵੀ ਇੱਕ ਸਿੱਖਿਆ ਦੇਵੇਗੀ ਲੋਕਾਂ ਨੂੰ, ਬਹੁਤ ਵੱਡੇ ਪੱਧਰ ਤੇ ਲੈ ਕੇ ਜਾਵੇਗੀ ਔਰ ਇਹਦੇ ਨਾਲ ਬਹੁਤ ਮੁਲਕ ਜੁੜੇਗਾ, ਕਿਉਂਕਿ ਜੋ ਅਸੀਂ ਚਮਾਰ 2 ਕੀਤੀ, 1 ਕੀਤੀ ਸੀ, ਉਹਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਨਾਲ ਸਹਿਯੋਗ ਦਿੱਤਾ ਸੀ, ਬਹੁਤ ਸਾਰੇ ਲੋਕਾਂ ਨੇ ਵੱਡਾ ਹੁੰਗਾਰਾ ਮਿਲਿਆ ਸੀ। ਤੇ ਇਹਦੇ ਵਿੱਚ ਸਾਨੂੰ ਇੱਕ ਬੜੀ ਤਗੜੀ ਉਮੀਦ ਆ ਕਿ ਬੜਾ ਹੀ ਜ਼ਿਆਦਾ ਸਹਿਯੋਗ ਬਾਹਰਲੇ ਦੇਸ਼ਾਂ ਚੋਂ ਵੀ ਆ ਰਿਹਾ ਔਰ ਸੋਢੀ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਸਪੈਸ਼ਲ
ਇਹ ਮੁੰਡਾ ਭਾਈ ਸਾਡੀ ਫਿਲਮ ਦਾ ਹੀਰੋ ਆ।
ਓਕੇ ਓਕੇ, ਯਾਨੀ ਕਿ ਮੇਨ ਹੀਰੋ ਇਹ ਨੇ।
ਇਹ ਫਿਲਮ ਦਾ ਹੀਰੋ।
ਠੀਕ ਹੈ ਜੀ। ਸੋ ਬਹੁਤ ਜ਼ਿਆਦਾ ਵਧੀਆ ਲੱਗਿਆ ਦੋਸਤੋ। ਸੋ ਆਪਾਂ ਗੱਲਬਾਤ ਕੀਤੀ ਹੈ ਸੋਢੀ ਸਾਹਿਬ ਨਾਲ, ਜੋਗਿੰਦਰ ਲਹਿਰੀ, ਕਰਮਜੀਤ ਕਤਰ, ਬਾਕੀ ਦੇ ਜਿੰਨੇ ਵੀ ਮੂਵੀ ਦੇ ਵਿੱਚ ਆਰਟਿਸਟ ਕੰਮ ਕਰ ਰਹੇ ਨੇਗੇ। ਸੋ ਸਾਰਿਆਂ ਨੂੰ ਇਹੀ ਲੱਗਦਾ ਹੈ ਕਿ ਪਹਿਲਾਂ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਹੁਣ ਵੀ ਉਮੀਦ ਕਰਦੇ ਆ ਇਹੀ ਕਨਸੈਪਟ ਦੁਬਾਰਾ ਤੋਂ ਫਿਰ ਤੋਂ, ਬਾਕੀ ਇਸ ਵਾਰੀ ਮੈਨੂੰ ਲੱਗਦਾ ਕੁਝ ਵੱਖਰਾ ਲੈ ਕੇ ਆਓਗੇ।
ਇਸ ਵਾਰ ਇਹ ਲੱਗੇਗਾ ਕਿ ਹੈਦਰਾਬਾਦ ਦੇ ਲੋਕਾਂ ਨੇ ਜਾਂ ਸਾਊਥ ਵਾਲਿਆਂ ਨੇ ਫਿਲਮ ਬਣਾਈ ਆ ਕੇ।
ਅੱਛਾ।
ਲੋਕ ਦੇਖਣਗੇ ਇਹ ਪੰਜਾਬੀਆਂ ਦੀ ਔਕਾਤ, ਪੰਜਾਬੀ ਚੰਡੀਗੜ੍ਹੀ ਵਾਲਿਆਂ ਦੀ ਔਕਾਤ ਨਹੀਂ ਹੈਗੀ। ਲੋਕ ਖੁਦ ਕਹਿਣਗੇ ਨਹੀਂ, ਇਹ ਕੋਈ ਬਾਹਰ ਦੇ ਬੰਦੇ ਆਏ ਆ।
ਬਿਲਕੁਲ ਬਿਲਕੁਲ। ਲਾਸਟ ਲਾਸਟ ਸਵਾਲ ਸਰ, ਕਿਤੇ ਨਾ ਕਿਤੇ ਮਾਈਂਡ ਦੇ ਵਿੱਚ ਇਹ ਗੱਲ ਤਾਂ ਨਹੀਂ ਚੱਲ ਰਹੀ, ਜਿੱਦਾਂ ਤੁਸੀਂ ਪਹਿਲਾਂ ਪੰਜਾਬੀ ਭਈਏ ਕਿਹੜੀ ਮੂਵੀ ਬਣਾਈ ਸੀ ਸਰ?
ਯੂਪੀ ਵਾਲੇ ਜੱਟ, ਕੈਨੇਡਾ ਵਾਲੇ ਭਈਏ।
ਉਹਨੂੰ ਲੈ ਕੇ ਬਹੁਤ ਜ਼ਿਆਦਾ ਵਿਵਾਦ ਹੋਇਆ ਸੀ, ਕਿਤੇ ਇਸ ਮੂਵੀ ਨੂੰ ਲੈ ਕੇ ਤਾਂ ਨਹੀਂ ਕੋਈ ਵਿਵਾਦ, ਇਦਾਂ ਦੀ ਗੱਲਬਾਤ ਹੋਊਗੀ?
ਇਹ ਤਾਂ ਹੁਣ ਫਿਊਚਰ 'ਚ ਦੇਖੋ, ਸਾਡੀਆਂ ਮੂਵੀਆਂ ਜਿੰਨੇ ਅਸੀਂ
ਕਿਉਂਕਿ ਤੁਸੀਂ ਜਿਹੜਾ ਕਨਸੈਪਟ ਹੈ ਟੋਟਲੀ ਵੱਖਰਾ ਹੀ ਲਿਖਦੇ ਹੋ।
ਸਾਡੇ ਜਿੰਨੇ ਪ੍ਰੋਜੈਕਟ ਆਉਂਦੇ ਆ ਨਾ, ਉਹਨਾਂ ਦੇ ਚੱਕਰ ਕੋਈ ਨਾ ਕੋਈ ਚੱਲ ਹੀ ਜਾਂਦਾ ਆ।
ਅੱਛਾ।
ਬਾਕੀ ਕਲਾਕਾਰ ਹੀ ਉਹ ਹੁੰਦਾ ਜਿਹਦੇ ਤੇ ਦੋ ਤਿੰਨ ਪਰਚੇ ਹੋਣ, ਅਸੀਂ ਤਾਂ ਉਹਨੂੰ ਕਲਾਕਾਰ ਮੰਨਦੇ ਹਾਂ।
ਓਕੇ ਓਕੇ।
ਪਰਚੇ ਤਾਂ ਜ਼ਰੂਰੀ ਨੇ।
ਹਾਂ, ਸੋ ਬਾਕੀ ਦਾ ਦਰਸ਼ਕਾਂ ਦਾ ਆਪਾਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਹਾਂ ਜਿੱਦਾਂ ਤੁਸੀਂ ਪਹਿਲਾਂ ਪਿਆਰ ਦਿੱਤਾ ਸੀ, ਇਸ ਮੂਵੀ ਨੂੰ ਵੀ ਪਿਆਰ ਸਤਿਕਾਰ ਦੋਗੇ। ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਦਿਓ ਤਾਂ ਕਿ ਜਿੰਨੀਆਂ ਵੀਡੀਓਜ਼ ਨੇ ਤੁਹਾਡੇ ਲਈ ਟਾਈਮ ਟੂ ਟਾਈਮ ਪਹੁੰਚਦੇ ਰਹਿਣ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।